ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਸਾਰਿਆਂ? ਠੀਕ ਠਾਕ ਜੀ? ਆ ਦੇਖ ਲਓ ਮਿੱਤਰੋ, ਦੋ ਤਿੰਨ ਦਿਨ ਪਹਿਲਾਂ ਚੋਰੀ ਹੋਈ ਹੈ ਨਾ ਆਪਣੇ, ਤਾਂ ਚਾਰ ਕੁ ਦਿਨ ਹੋਇਆ, ਤਿੰਨਾਂ ਚਾਰਾਂ ਮੋਟਰਾਂ ਦੀ ਤਾਰਾਂ ਲਾਹੀਆਂ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਹੋਏ ਆ, ਰਾਤ ਸੜਕ ਦੇ ਉੱਤੋਂ ਆ ਦੇਖੋ, ਸੜਕ ਆ, ਰਾਤ ਜਾਂਦੇ ਹੋਏ ਨੇ ਟਰਾਂਸਫਾਰਮ ਚੱਕਿਆ। ਦੇਖੋ ਜੀ, ਆ ਦੇਖੋ ਕੀ ਬਣਾਇਆ ਪਿਆ ਟਰਾਂਸਫਾਰਮ ਦਾ ਜੀ। ਦੇਖੋ ਲੈ, ਲੈ, ਕੀ ਇਹਨਾਂ ਨੂੰ ਕਰੂ ਦੱਸੋ ਜੀ। ਵੀ ਬੇੜਾ ਗਰਕ ਆ ਭੈਣ ਚੋ, ਸਾਰਾ ਕੁਝ ਲਾਹ ਕੇ ਲੈ ਗਏ, ਚੈਨਰ ਚੂਨਰ ਵੀ ਲਾਹ ਕੇ ਲੈ ਗਏ ਜੀ। ਕੀ ਕਹੀਏ, ਉਹ ਜੇ ਸਰਕਾਰਾਂ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ ਜੀ, ਪੁਲਿਸ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਵੀ ਆਹ ਮਾੜਾ ਮੋਟਾ ਆਹ ਰੋਡ ਆ ਜੰਡੀ ਵਾਲਾ ਜੀ, ਸੜਕ ਦੇ ਉੱਤੇ ਜਮਾਂ ਜਮਾਂ ਉੱਤੋਂ ਲਾਹ ਕੇ ਲੈ ਗਏ। ਸਿੰਗਲ ਟਰਾਂਸਫਾਰਮ ਸੀਗਾ ਆਹ ਕੋਠੀ ਵਾਲਿਆਂ ਦਾ ਵਿਚਾਰਿਆਂ ਦਾ, ਆਹ ਮਾਰਿਆ ਸਾਰਾ ਕੁਝ ਭੰਨ ਕੇ ਜੀ। ਦੱਸੋ ਕੀ ਕਰੂ ਜ਼ਿਮੀਂਦਾਰ ਜੀ? ਮੱਕੀ ਨੂੰ ਪਾਣੀ ਚੱਲਦੇ ਆ, ਨਾ ਇੰਨੀ ਛੇਤੀ ਧਰਿਆ ਜਾਵੇ, ਨਾ ਇੰਨੀ ਛੇਤੀ ਕੋਈ ਗੱਲਬਾਤ ਲੋਟ ਆਵੇ। ਹਾਏ, ਅਸੀਂ ਦੋ ਦਿਨ ਹੋ ਗਏ ਜੀ ਪਹਿਲਾਂ, ਇਹ ਦੋ ਦਿਨ ਪਹਿਲਾਂ ਰਾਤ ਨੂੰ ਗੇੜਾ ਮਾਰਦੇ ਰਹੇ ਆ, ਆ ਕੇ ਬਾਰਾਂ ਵਜੇ ਇੱਕ ਵਜੇ ਰਾਤ ਨੂੰ ਗੇੜਾ ਮਾਰ ਕੇ ਜਾਂਦੇ ਹੁੰਦੇ ਸੀ। ਆਹ ਦੋ ਦਿਨ ਹੁਣ ਆਏ ਨਹੀਂ ਕਿ ਚੱਲ ਹੁਣ ਕਿਹਨੇ ਆਉਣਾ ਵੀ ਵੀ ਹੁਣ ਟਲ ਗਏ ਹੋਣਗੇ। ਆਹ ਰਾਤ ਫੇਰ ਕੰਮ ਕਰ ਗਏ। ਦੇਖੋ ਲੈ, ਕੀ ਬੰਦਾ ਕਰੂਗਾ ਜੀ? ਕੀ ਕਿਹਦੀ ਕਿਹਦੀ ਨਿਗਾਹ ਰੱਖ ਲਓ। ਜ਼ਿਮੀਂਦਾਰ ਤਾਂ ਊਂ ਹੰਭਿਆ ਥੱਕਿਆ ਹੁੰਦਾ ਜੀ, ਰਾਤ ਨੂੰ ਪੈਣਾ ਹੁੰਦਾ, ਨੀਂਦ ਆ ਜਾਂਦੀ, ਨਹੀਂ ਉੱਠ ਹੁੰਦਾ ਜੀ। ਆ ਜਮਾਂ ਸੜਕ ਦੇ ਉੱਤੋਂ ਜੀ ਜਮਾਂ, ਇੰਨੇ ਹੌਸਲੇ ਬੁਲੰਦ ਆ ਜੀ ਚੋਰਾਂ ਦੇ, ਪੁੱਛੋ ਨਾ ਤੁਸੀਂ ਜੀ। ਕੀ ਕਰੂ ਜ਼ਿਮੀਂਦਾਰ, ਕਿੱਥੇ ਜਾਊ ਜੀ ਹੁਣ, ਕਿਹਨੂੰ ਕਹੂਗਾ ਜਾ ਕੇ? ਉਦਣ ਵੀ ਦਰਖਾਸਤ ਦਿੱਤੀ ਆ, ਉਹ ਵੀ ਨਹੀਂ ਕੋਈ ਸੁਣਵਾਈ ਹੋਈ। ਆਹ ਹੁਣ ਦੇਖ ਲਓ, ਸਾਰਾ ਕੁਝ ਪੱਟ ਕੇ ਸੁੱਟ ਗਏ, ਤਾਂਬਾ ਕੱਢ ਕੇ ਲੈ ਗਏ ਵਿੱਚੋਂ, ਨਟ ਨੂਟ ਆਹ ਪਏ ਆ, ਯਾਨੀ ਕਿ ਲਾਏ ਹੋਣਗੇ ਪੂਰੇ ਪੱਚੀ ਤੀਹ ਮਿੰਟ ਉਹਨਾਂ ਨੇ, ਅੱਧਾ ਘੰਟਾ ਹੀ ਲਾਇਆ ਹੋਊਗਾ ਜੀ। ਮਾੜੀ ਮੋਟੀ ਬੈਠਕ ਹੁੰਦੀ ਤੇ ਫਿਰ ਤਾਂ ਇਹਨਾਂ ਨੂੰ ਦੱਸ ਦਿੰਦੇ ਵੀ ਕਿਵੇਂ ਚੋਰੀ ਕਰੀਦੀ ਆ, ਕਿਵੇਂ ਨਹੀਂ ਕਰੀਦੀ। ਸਰ ਗਿਆ ਜੀ ਹੁਣ ਸਾਰੇ ਸਿਸਟਮ ਬੜਾ ਫੇਲ ਹੋਇਆ ਪੰਜਾਬ 'ਚ ਤਾਂ ਆਪਣੇ। ਇਹ ਤਾਂ ਜੀ ਹੁਣ ਆਪਾਂ ਨੂੰ ਕੋ ਇਕੱਠੇ ਹੋ ਕੇ ਆਪ ਹੱਲਾ ਮਾਰਨਾ ਪੈਣਾ ਵਾ। ਅਸੀਂ ਉੱਦਣ ਦੋ ਮੋਟਰਾਂ ਦੀ ਤਾਰਾਂ ਨੌ ਹਜ਼ਾਰ ਦੀਆਂ ਲੈ ਕੇ ਆਏ ਆ ਜੀ। ਓਕੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਆ? ਲਓ ਜੀ, ਆ ਗਏ ਪੱਠਿਆਂ ਨੂੰ, ਪੱਠੇ ਵੱਢਣ ਲੱਗੇ ਆ। ਤੇ ਪਿੰਨੀ ਘਾਹ ਜੀ ਬਹੁਤ ਵੱਢਣਾ ਔਖਾ ਦਾਤ ਨਾਲ, ਦਾਤੀ ਵੀ ਸਾਰੀ ਮੂਹਰੇ ਭਰ ਜਾਂਦੀ ਆ, ਦਾਤ ਨਾਲ ਵੀ ਫੁੱਲ ਜ਼ੋਰ ਲੱਗਦਾ ਜੀ ਵੱਢਣ ਨੂੰ। ਤੇ ਕੂੰ ਪਾਣੀ ਲੱਗਿਆ ਹੋਇਆ ਪੱਠਿਆਂ ਨੂੰ ਅੱਜ, ਤੇ ਇਹਦਾ ਕਰਕੇ ਗਿੱਲੋ ਗਿੱਲੀ ਹੋਇਆ ਪਿਆ ਕੰਮ ਸਾਰਾ ਜੀ। ਦੇਖੋ ਰੇੜਾ ਵੀ ਵਿੱਚ ਹੀ ਲਿਆਂਦਾ ਸੀ, ਵਿੱਚੋਂ ਭਰ ਕੇ ਕੱਢਾਂਗੇ ਬਾਹਰ। ਉਧਰ ਮੱਕੀ ਨੂੰ ਪਾਣੀ ਚੱਲ ਰਿਹਾ ਜੀ। ਲਾਈਟ ਆਉਣ ਲੱਗ ਗਈ ਹੁਣ, ਤੜਕੇ ਚਾਰ ਵਜੇ ਆਉਂਦੀ ਹੈ ਜੀ, ਚਾਰ ਤੋਂ ਦਸ। ਛੋਟੂ ਲਾ ਰਿਹਾ ਮੱਕੀ ਨੂੰ ਪਾਣੀ, ਮੱਕੀ ਮੱਚੀ ਪਈ ਸੀ ਪਾਣੀ ਵੱਲੋਂ। ਤੇ ਉਹ ਆਪਣੇ ਆਲੂ ਵੇਚਤਾ ਜੀ ਦੋ ਸੌ ਨੂੰ ਕੱਟਾ ਦੇ ਕੇ, ਫਿਰ ਵਾਲੋਂ ਕਾ ਲਾਇਆ ਕਲਾਮਾਂ ਵਾਲਾ ਕੰਮ ਹੀ ਹੋ ਗਿਆ ਜੀ ਐਤਕੀ ਦਾ। ਤੇ ਵਾਹ ਭਰ ਜਾਣਗੇ ਅੱਜ, ਨਿਬੜ ਜੂਗਾ।
ਬਾਕੀ ਆਪਣੀ ਕਰਤੀ ਤਿਆਰੀ ਜੀ ਮਸ਼ੀਨ ਦੀ, ਤਿਆਰ ਆ ਬਸ ਹੁਣ ਵੱਢਣ ਨੂੰ। ਇੱਕ ਦੋ ਦਿਨ ਤੇ ਵਿਸਾਖੀ ਤੋਂ ਇੱਕ ਦੂਜੇ ਦਿਨ ਕੰਮ ਚੱਲੂਗਾ ਆਪਣਾ। ਤੇ ਚਲੋ ਮਿਲਦੇ ਹਾਂ ਜੀ, ਪੱਠੇ ਵੱਢ ਲਈਏ ਫਿਰ ਆਪਾਂ, ਪੱਠੇ ਵੱਢ ਕੇ ਲੱਦ ਕੇ ਵੀ ਲੱਦ ਲਏ ਪੱਠੇ, ਚੱਲੇ ਘਰ ਨੂੰ। ਆ ਅੱਗੇ ਭਰ ਲਓ ਕੱਟਾ, ਇੱਧਰ ਨੂੰ ਹੋ ਜਾ। ਚੱਲਦੇ ਹਾਂ ਜੀ ਘਰੇ ਹੁਣ, ਘਰੇ ਜਾ ਕੇ ਕੁਤਰੀਏ ਪੱਠੇ ਤੇ ਕੁਤਰ ਕੇ ਉਦੋਂ ਬਾਅਦ ਗੁਰਕੀਰਤ ਨੂੰ ਜਾਣਾ ਕੁੜੀ ਨੂੰ ਦਵਾਈ ਦਵਾਉਣ, ਖੰਘ ਬਹੁਤ ਆਉਂਦੀ ਆ। ਤੇ ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ। ਕੀ ਹਾਲ ਆ ਜੀ ਮਿੱਤਰੋ? ਮੱਕੀ ਦਾ ਨਿਕਲਿਆ ਪਿਆ ਸੀਂਡ, ਲਾਈਟ ਦਿਨੇ ਆਉਣ ਹਟ ਗਈ, ਰਾਤ ਨੂੰ ਹੁੰਦੀ ਆ। ਆਲੂਆਂ ਨੇ ਕਮਲੇ ਕੀਤੇ ਪਏ ਆ ਜੀ, ਹੋਰ ਰਹਿ ਗਏ ਬਸ ਥੋੜੇ ਜਿਹੇ ਹਰੇ ਭਰ ਕੇ, ਉਦੋਂ ਬਾਅਦ ਗੱਡੀ ਭਰ ਕੇ ਸਮਾਪਤ ਕਰ ਦੇਣਾ ਅੱਜ। ਆਹ ਆਲੂ ਆ ਜੀ ਹਰੇ, ਦੇਖਦੇ ਹਾਂ ਨਿਬੜ ਜੇ ਕੰਮ, ਵਧੀਆ ਗੱਲ ਆ ਜੀ। ਗੱਠਿਆਂ ਨੂੰ ਪਾਣੀ ਛੱਡਿਆ ਜੀ, ਗੱਠੇ ਮੱਚੇ ਪਏ ਸਾਰੇ, ਕਾਹੇ ਦੇ ਛੀਣ ਨਿਕਲੇ, ਪੱਠੇ ਮੱਚ ਗਏ ਸੀਗੇ ਬਰਸੀਨ। ਸੂਰਜ ਵਾਲੀ ਚੱਲਦੀ ਆ ਮੋਟਰ ਆਪਣੀ ਤੇ ਪਾਣੀ ਲੱਗੀ ਜਾਂਦਾ ਮੱਕੀ ਨੂੰ, ਕਿੱਲਾ ਖੰਡ ਭਰ ਦਿੰਦੀ ਆ, ਦੋ ਕਿੱਲੇ ਡੇਢ ਕਿੱਲਾ ਭਰ ਦਿੰਦੀ ਯਾਨੀ ਕਿ ਸਵੇਰ ਤੋਂ ਲੈ ਕੇ ਚੱਲਦੀ ਰਹੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਸਾਰਿਆਂ, ਠੀਕ ਠਾਕ? ਚਲੋ ਮਿਲਦੇ ਆਂ ਜੀ, ਗੱਡੀ ਭਰ ਲਈਏ ਫਿਰ, ਗੱਡੀ ਭਰ ਕੇ ਗੱਡੀ ਆ ਗਈ ਦਿਖਾਉਂਦੇ ਆ ਤੁਹਾਨੂੰ, ਲੋਡ ਕਰਦੇ ਆਪ ਹੀ ਕਰਨੀ ਆ ਲੋਡ ਅੱਜ ਹੀ। ਮਿਲਦੇ ਆ ਫਿਰ ਆਪਾਂ ਗੱਡੀ ਆਈ ਤੋਂ।